ਬਈ ਫੀਡ ਕਰਾਉਣ ਆਏ ਹੋਏ ਆਗੇ, ਇੱਥੇ ਕੁੱਤੀ ਸੂਈ ਹੈਗੀ ਹਨਾ ਸ਼ੁਭ ਹੋਮ ਚ। ਪੁੱਤ ਤੂੰ ਰਹਿਣ ਦੇ, ਇਹਨਾਂ ਨੂੰ ਖਾ ਲੈਣ ਦੇ, ਇਹਨਾਂ ਨੂੰ ਪੀ ਲੈਣ ਦੇ ਵਿਚਾਰਿਆਂ ਨੂੰ, ਛੋਟਿਆਂ ਨੂੰ ਤੈਨੂੰ ਫੇਰ ਦੇਵਾਂਗੇ। ਤੋ ਪਹਿਲਾਂ ਵੀ ਇਹਦੇ ਵਿਚਾਰੇ ਦੇ 6-7 ਬੱਚੇ ਸੀ, ਤੋ ਉਹਨਾਂ ਚੋਂ ਇੱਕ ਇਹੀ ਬਚੀ ਹੈਗੀ। ਇਹ ਕਿਸੇ ਨੇ ਜ਼ਹਿਰ ਦੇ ਕੇ ਨਾ ਸਾਰੇ ਮਾਰਤੇ। ਅੱਜ ਕੱਲ੍ਹ ਇਹਨਾਂ ਨੂੰ ਫੀਡ ਕਰਾਉਣਾ ਵੀ ਬਹੁਤ ਔਖਾ ਹੋ ਰਿਹਾ ਹੈਗਾ, ਕਿਉਂਕਿ ਪਹਿਲਾਂ ਤਾਂ ਇੱਥੇ ਕੋਈ ਹੈ ਹੀ ਨਹੀਂ ਸੀਗਾ, ਹੁਣ ਲੋਕ ਆਉਣ ਲੱਗ ਗਏ। ਚੱਲ ਆਉਣਾ ਹੀ ਆ, ਸੁੱਖ ਨਾਲ ਘਰ ਬਣਾਏ ਨੇ, ਬਾਸਣ ਰਾਸਣ, ਪਰ ਵਿਚਾਰੇ ਨੂੰ ਇਹਨਾਂ ਨੂੰ ਕੋਈ ਫੀਡ ਵੀ ਨਹੀਂ ਕਰਵਾਉਣ ਦਿੰਦਾ ਹੈਗਾ ਹਨਾ। ਹਰੇਕ ਦਾ ਵੀ ਇਹੀ ਉਹ ਆ, ਇੱਥੋਂ ਚੱਲ ਜਾਣ ਇਹ। ਇਹ ਕਿੱਥੇ ਜਾਣਗੇ ਹਨਾ? ਇਹਨਾਂ ਦਾ ਘਰ ਹੈਗਾ ਇੱਥੇ, ਜਦੋਂ ਪਹਿਲਾਂ ਦੇ ਇਹ ਰਹਿੰਦੇ ਨੇਗੇ। ਇਸ ਕਰਕੇ ਮੈਂ ਕਹਿੰਦਾ ਜੇ ਕੋਈ ਫੀਡ ਨਹੀਂ ਵੀ ਕਰਵਾ ਸਕਦਾ ਨਾ, ਤਾਂ ਨਾ ਕਰਾਓ, ਕੋਈ ਗੱਲ ਨਹੀਂ, ਪਰ ਜਿਹੜਾ ਕੋਈ ਕਰਾਉਂਦਾ ਉਹਨੂੰ ਨਾ ਰੋਕੋ, ਤੁਹਾਡਾ ਬਹੁਤ ਵੱਡਾ ਉਹ ਪੁੰਨ ਲੱਗ ਜੂਗਾ ਹਨਾ। ਬਸ ਮੈਂ ਤਾਂ ਇਹੀ ਕਹੂੰਗੀ ਵੀ ਰਹਿਮ ਕਰੋ ਇਹਨਾਂ ਤੇ, ਰਹਿਮ ਕਰੋ ਇਹਨਾਂ ਤੇ। ਇਹਨਾਂ ਦਾ ਕਿਉਂ ਨਹੀਂ ਪਿਆਰ ਆਉਂਦਾ? ਆਏ ਆਏ ਆਏ, ਉਹ ਖਾ ਲੋ ਕੁੱਤਿਓ, ਕਿੱਧਰ ਗਏ? ਇਹ ਤਾਂ ਫੀਡ ਖਾਣ ਲੱਗ ਗਏ ਹੈ। ਇਹਨਾਂ ਦਾ ਮਾਰਨ ਨੂੰ ਕਿੱਦਾਂ ਜੀ ਕਰਦਾ ਲੋਕਾਂ ਦਾ, ਹੈ? ਇਹਨਾਂ ਨੂੰ ਜ਼ਹਿਰ ਦੇ ਕੇ ਮਾਰ ਦਿੰਦੇ ਨੇਗੇ। ਪਹਿਲਾਂ ਵੀ ਵਿਚਾਰੀ ਦੇ ਨਾ ਸਾਰੇ ਬੱਚੇ ਮਾਰਤੇ, ਅਸੀਂ ਚੱਕ ਚੱਕ ਕੇ ਦੱਬੇ ਹਨਾ। ਤੋ ਡਾਕਟਰ ਕਹਿੰਦਾ ਵੀ ਇਹਨੂੰ ਨਾ ਜ਼ਹਿਰ ਦੇਤੀ ਕਿਸੇ ਨੇ। ਤੋ ਐਦਾਂ ਨਾ ਕਰਿਆ ਕਰੋ, ਕੋਈ ਗੱਲ ਨਹੀਂ, ਫੀਡ ਨਹੀਂ ਦੇਣੀ ਨਾ ਦਿਓ, ਕੋਈ ਚੱਕਰ ਨਹੀਂ ਹੈਗਾ। ਜਿਹੜਾ ਕੋਈ ਦਿੰਦਾ ਇੱਕ ਤਾਂ ਉਹਨੂੰ ਨਾ ਰੋਕੋ ਤੁਸੀਂ ਹਨਾ। ਇੰਨੀ ਗਰਮੀ ਹੋ ਰਹੀ ਆ ਤੇ ਸਵੇਰੇ ਸਵੇਰੇ ਅਸੀਂ ਆਏ ਆ, ਸਵੇਰੇ ਵੀ ਆਉਂਦੇ ਹਾਂ ਅਸੀਂ, ਸ਼ਾਮ ਨੂੰ ਵੀ ਆਉਂਦੇ ਆਂਗੇ, ਇਹਨਾਂ ਨੂੰ ਪਾਣੀ ਦੇ ਕੇ ਜਾਂਦੇ ਆਂਗੇ, ਫੀਡ ਕਰਾ ਕੇ ਜਾਂਦੇ ਆ। ਹਜੇ ਤਾਂ ਇੱਥੇ ਕੋਈ ਹੈ ਹੀ ਨਹੀਂਗਾ, ਪਰ ਜਦੋਂ ਆ ਗਏ ਨਾ ਇਹਨਾਂ ਦਾ ਬਹੁਤ ਔਖਾ ਹੋ ਜਾਣਾ। ਹਰ ਕੋਈ ਇਹਨਾਂ ਨੂੰ ਬਸ ਕੱਢਣਾ ਚਾਹੁੰਦਾ, ਸਾਡੀ ਕਲੋਨੀ 'ਚ ਨਾ ਕੋਈ ਕੁੱਤਾ ਨਾ ਦਿਖੇ। ਕੋਈ ਇਹਨਾਂ ਦਾ ਹੱਲ ਲੱਭੋ, ਕੋਈ ਇਹਨਾਂ ਨੂੰ ਸਟੈਲਾਈਜ਼ ਕਰਵਾਓ। ਅਸੀਂ ਨੇ ਵੀ ਕਰਵਾਏ ਹੋਏ ਨੇ, ਸਾਡੇ ਘਰ ਵੀ ਰਹਿੰਦੇ ਨੇ, ਆਲੇ ਦੁਆਲੇ ਜਿੰਨੇ ਵੀ ਤੀ ਨਾ, ਅਸੀਂ ਨੇ ਸਾਰਿਆਂ ਦੀ ਨਸਬੰਦੀ ਕਰਵਾਤੀ। ਤੇ ਤੁਸੀਂ ਵੀ ਤਾਂ ਕੋਈ ਰਲ ਮਿਲ ਕੇ ਕੋਈ ਐਦਾਂ ਦਾ ਕਰੋ, ਕੋਈ ਸਰਕਾਰ ਨੂੰ ਕਹੋ, ਸਰਕਾਰ ਨੂੰ ਕੋਈ ਅਪੀਲ ਕਰੋ ਵੀ ਇਹਨਾਂ ਦਾ ਕੁਝ ਹੋਣਾ ਚਾਹੀਦਾ ਗਾ। ਤੇ ਐਦਾਂ ਦੇ ਕੋਈ ਮਸਲੇ ਹੱਲ ਹੁੰਦੇ ਨੇ, ਇਹਨਾਂ ਨੂੰ ਮਾਰ ਕੇ ਥੋੜਾ ਨਾ ਹੋਣਾ, ਇਹਨਾਂ ਨੂੰ ਭਜਾ ਕੇ ਥੋੜਾ ਨਾ ਹੋਣਾ ਹੈਗਾ। ਭੱਜ ਕੇ ਕਿੱਥੇ ਜਾਣਗੇ ਇਹ? ਇਧਰੋਂ ਭਜਾ ਤੇ ਉੱਧਰ ਚੱਲ ਜਾਣਗੇ, ਉੱਧਰੋਂ ਭਜਾ ਤੇ ਉੱਧਰ ਚੱਲ ਜਾਣਗੇ ਹਨਾ। ਐਦਾਂ ਨਾ ਕਰਿਆ ਕਰੋ ਪਲੀਜ਼। ਮੇਰੀ ਮਾਨ ਸਰਕਾਰ ਨੂੰ ਵੀ ਬੇਨਤੀ ਹੈਗੀ ਵੀ ਕਿਸੇ ਵੀ ਹਸਪੀਟਲ ਦੇ ਵਿੱਚ ਨਾ ਤੇ ਕੋਈ ਇਹਨਾਂ ਨੂੰ ਦਵਾਈ ਦਾਰੂ ਵਾਸਤੇ ਵੀ ਕੋਈ ਫ੍ਰੀ ਦਾ ਕੋਈ ਉਹ ਨਹੀਂ ਹੈਗਾ ਹਨਾ। ਅਸੀਂ ਲੈ ਕੇ ਜਾਂਦੇ ਆ ਨਾ, ਮੈਂ ਲੈ ਕੇ ਜਾਂਦੀ ਆ ਸਾਰੇ ਹਸਪੀਟਲਾਂ 'ਚ, ਖਰੜ, ਲਾਂਡਰਾਂ ਤੇ ਉਹ ਇੱਕ ਫੇਸ ਉਧਰ ਤੇ ਸਾਰੇ ਕਿਤੇ ਲਿਜਾਂਦੇ ਆਂਗੇ ਅਸੀਂ, ਪਰ ਕੋਈ ਦਵਾਈ ਦਾਰੂ ਦਾ ਕੋਈ ਉਹ ਨਹੀਂ ਹੈਗਾ। ਅਸੀਂ ਆਪਣੇ ਪੈਸਿਆਂ ਦਾ ਇਲਾਜ ਕਰਾਉਂਦੇ ਆਂਗੇ, ਤਾਂ ਪੈਸੇ ਲਾ ਕੇ ਇਹਨਾਂ ਦਾ ਇਲਾਜ ਕੌਣ ਕਰਾਊਗਾ ਹਨਾ? ਤੇ ਇਸ ਕਰਕੇ ਥੋੜਾ ਬਹੁਤਾ ਸਰਕਾਰ ਨੂੰ ਵੀ ਇਹਨਾਂ ਬਾਰੇ ਸੋਚਣਾ ਚਾਹੀਦਾ ਗਾ।